ਤਾਂ ਦੱਸਦੇ ਕਿ ਦੋ ਹਜ਼ਾਰ ਤੇਈ ਚੌਵੀ ਦੇ ਲਈ ਅੱਠ ਦਸ਼ਮਲਵ ਦੋ ਪੰਜ ਫੀਸਦ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਔਰ ਪਹਿਲਾਂ ਜਿਹੜੀ ਵਿਆਜ ਦਰ ਹੈ ਉਹ ਅੱਠ ਦਸ਼ਮਲਵ ਇੱਕ ਪੰਜ ਫੀਸਦ ਮੌਜੂਦਾ ਸਮੇਂ ਦੇ ਵਿੱਚ ਹੈ। ਤਾਂ ਈਪੀਐਫਓ ਦੇ ਵਿੱਚ ਨੇ ਦੱਸਦੇ ਕਿ ਕਰੀਬ ਸਾਢੇ ਛੇ ਕਰੋੜ ਕਰਮਚਾਰੀ, ਕਰੀਬ ਸਾਢੇ ਛੇ ਕਰੋੜ ਕਰਮਚਾਰੀ ਆਉਂਦੇ ਨੇ, ਤਾਂ ਇਸ ਦੇ ਚੱਲਦੇ ਉਹਨਾਂ ਨੂੰ ਲਾਭ ਹੋਏਗਾ। ਸੁਭਾਵਿਕ ਤੌਰ ਤੇ ਜੇਕਰ ਵਿਆਜ ਦਰ ਵਧੀ ਹੈ ਪਰਸੈਂਟੇਜ ਦੇ ਹਿਸਾਬ ਦੇ ਨਾਲ, ਅੱਠ ਦਸ਼ਮਲਵ ਦੋ ਪੰਜ ਫੀਸਦ ਨੂੰ ਹੁਣ ਮਨਜ਼ੂਰੀ ਮਿਲ ਗਈ ਹੈ ਦੋ ਹਜ਼ਾਰ ਤੇਈ ਔਰ ਚੌਵੀ ਦੇ ਲਈ। ਤਾਂ ਕੁੱਲ ਮਿਲਾ ਕੇ ਬਜਟ ਤੋਂ ਪਹਿਲਾਂ ਪੰਜਾਬ ਤੋਂ ਪਹਿਲਾਂ ਇਹ ਸਰਕਾਰ ਦਾ, ਕੇਂਦਰ ਸਰਕਾਰ ਦਾ ਇਹ ਵੱਡਾ ਫੈਸਲਾ ਹੈ। ਵਿੱਤ ਮੰਤਰਾਲੇ ਦੇ ਵੱਲੋਂ ਈਪੀਐਫਓ ਤੇ ਜਿਹੜੀ ਹੈ ਵਿਆਜ ਦਰ ਵਧਾ ਦਿੱਤੀ ਗਈ ਹੈ। ਸੁਭਾਵਿਕ ਤੌਰ ਤੇ ਜਿਹੜੇ ਇਸ ਦੇ ਲਾਭਪਾਤਰੀ ਨੇ ਉਹਨਾਂ ਨੂੰ ਫਾਇਦਾ ਹੋਏਗਾ, ਜਿੰਨੇ ਵੀ ਕਰਮਚਾਰੀ ਈਪੀਐਫਓ ਦੇ ਹੇਠ ਆਉਂਦੇ ਨੇ ਉਹਨਾਂ ਨੂੰ ਫਾਇਦਾ ਹੋਏਗਾ। ਉਦੋਂ ਆਈਜੀ ਪਰਮਰਾਜ ਉਮਰਾ ਨੰਗਲ ਦਾ ਜ਼ਿਕਰ ਕਰਾਂਗੇ, ਜਿਨ੍ਹਾਂ ਨੂੰ ਮੁੜ ਤੋਂ ਬਹਾਲ ਕੀਤਾ ਗਿਆ ਹੈ। ਹਾਈ ਕੋਰਟ ਦੇ ਹੁਕਮਾਂ ਤੇ ਪੰਜ ਸਾਲ ਬਾਅਦ ਇਹ ਬਹਾਲੀ ਹੋਈ ਹੈ। ਬਹਿਬਲ ਕਲਾਂ ਗੋਲੀकांਡ ਦੇ ਵਿੱਚ ਦੱਸਦੀ ਕਿ ਸਸਪੈਂਡ ਕੀਤੇ ਗਏ ਸਨ, ਡੀਜੀਪੀ ਨੂੰ ਰਿਪੋਰਟ ਕਰਨਗੇ ਹੁਣ ਉਮਰਾ ਨੰਗਲ। ਰੈਗੂਲਰ ਪੋਸਟਿੰਗ ਤੱਕ ਡੀਜੀਪੀ ਨੂੰ ਰਿਪੋਰਟ ਕਰਨਗੇ। ਤਾਂ ਉਮਰਾ ਨੰਗਲ ਦਾ ਜ਼ਿਕਰ ਕੀਤਾ ਜਾਏ, ਬਹਿਬਲ ਕਲਾਂ ਗੋਲੀकांਡ ਵੇਲੇ ਸਸਪੈਂਡ ਕੀਤਾ ਗਿਆ ਸੀ। ਤਾਂ ਸਾਬਕਾ ਤਾਂ ਆਈਜੀ ਪਰਮਰਾਜ ਉਮਰਾ ਨੰਗਲ ਦੱਸਦੇ ਕਿ ਉਸ ਵੇਲੇ ਆਈਜੀ ਸਨ ਜਿਸ ਵੇਲੇ ਸਾਰਾ ਕੁਝ ਵਾਪਰਿਆ ਸੀ। ਦੋ ਹਜ਼ਾਰ ਪੰਦਰਾਂ ਦਾ ਜ਼ਿਕਰ ਕਰ ਰਹੇ ਹਾਂ। ਉਸ ਤੋਂ ਬਾਅਦ ਲਗਾਤਾਰ ਪੇਸ਼ੀਆਂ ਵੀ ਭੁਗਤੀਆਂ ਨੇ, ਬਹੁਤ ਸਾਰੇ ਸਵਾਲਾਂ ਦੇ ਵਿੱਚ ਵੀ ਘਿਰੇ ਨੇ, ਬਹੁਤ ਸਾਰੀ ਚਰਚਾ ਹੁੰਦੀ ਰਹੀ ਹੈ ਕਿ ਆਖਰਕਾਰ ਉਸ ਸਮੇਂ ਕੀ ਜ਼ਿੰਮੇਵਾਰੀ ਸੀ ਔਰ ਕਿਸ ਤਰੀਕੇ ਦੇ ਨਾਲ ਸਾਰੇ ਮਾਮਲੇ ਨੂੰ ਵੇਖਿਆ ਗਿਆ ਸੀ। ਤਾਂ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਨੇ। ਐਸਆਈਟੀ ਜਦੋਂ ਜਾਂਚ ਕਰਦੀ ਉਸ ਦੇ ਵਿੱਚ ਵੀ ਨਾਂ ਗੂੰਜਦਾ ਆਇਆ ਹੈ, ਪਰ ਫਿਲਹਾਲ ਬਹਾਲ ਕੀਤਾ ਗਿਆ ਹੈ ਆਈਜੀ ਪਰਮਰਾਜ ਉਮਰਾ ਨੰਗਲ ਨੂੰ। ਤਾਂ ਡੀਜੀਪੀ ਨੂੰ ਰਿਪੋਰਟ ਕੀਤਾ ਜਾਏਗਾ ਔਰ ਦੱਸ ਦਈਏ ਕਿ ਰੈਗੂਲਰ ਪੋਸਟਿੰਗ ਤੱਕ ਡੀਜੀਪੀ ਨੂੰ ਰਿਪੋਰਟ ਕਰਨਗੇ, ਕਿ ਜਦੋਂ ਤੱਕ ਰੈਗੂਲਰ ਪੋਸਟਿੰਗ ਉਹਨਾਂ ਦੀ ਨਹੀਂ ਹੁੰਦੀ ਕਿਸੇ ਇੱਕ ਪੱਕੇ ਥਾਂ ਤੇ। ਤਾਂ ਭਾਰਤੀ ਮਹਿਲਾ ਕ੍ਰਿਕਟ ਕਪਤਾਨ ਨੇ ਵੀਡੀਓ ਜਾਰੀ ਕੀਤੀ ਹੈ। ਹਰਮਨਪ੍ਰੀਤ ਨੇ ਡਰੱਗ ਦੇ ਖਿਲਾਫ ਮੈਸੇਜ ਜਾਰੀ ਕੀਤਾ ਹੈ। ਨਸ਼ੇ ਨੌਜਵਾਨਾਂ ਦਾ ਭਵਿੱਖ ਖਰਾਬ ਕਰ ਰਹੇ ਨੇ, ਹਰਮਨ ਨੇ ਕਿਹਾ ਹੈ। ਹਰਮਨ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ, ਆਓ ਮਿਲ ਕੇ ਇਸ ਸਮੱਸਿਆ ਦਾ ਮੁਕਾਬਲਾ ਕਰੀਏ। ਤਾਂ ਨੌਜਵਾਨ ਸਮਝਣ ਨਸ਼ਾ ਤਬਾਹੀ ਹੈ। ਡੀਜੀਪੀ ਪੰਜਾਬ ਨੇ ਹਰਮਨ ਦੀ ਵੀਡੀਓ ਸ਼ੇਅਰ ਕੀਤੀ ਹੈ। ਉਹਨਾਂ ਕਿਹਾ ਕਿ ਤੁਹਾਡੇ ਵਰਗੇ ਚੈਂਪੀਅਨਸ ਦੀ ਸਾਨੂੰ ਲੋੜ ਹੈ, ਸਾਡੇ ਸਾਂਝੇ ਯਤਨ ਪੰਜਾਬ ਨੂੰ ਡਰੱਗ ਫ੍ਰੀ ਕਰਨਗੇ। ਡੀਜੀਪੀ ਦੇ ਵੱਲੋਂ ਇਹ ਸ਼ਲਾਘਾ ਕੀਤੀ ਗਈ ਹੈ ਔਰ ਇਹ ਟਵੀਟ ਜਿਹੜਾ ਹੈ ਉਹਨਾਂ ਨੇ ਸਾਂਝਾ ਕੀਤਾ। ਤਾਂ ਦੱਸ ਦਈਏ ਕਿ ਭਾਰਤੀ ਮਹਿਲਾ ਕ੍ਰਿਕਟ ਕਪਤਾਨ ਨੇ, ਕੈਪਟਨ ਨੇ ਹਰਮਨਪ੍ਰੀਤ ਕੌਰ, ਜਿਨ੍ਹਾਂ ਨੇ ਇਹ ਡਰੱਗ ਦੇ ਖਿਲਾਫ ਮੈਸੇਜ ਜਾਰੀ ਕੀਤਾ।
ਜੀ, ਮੈਂ ਤੁਹਾਡੇ ਨਾਲ ਇੱਕ ਅਹਿਮ ਮੁੱਦੇ 'ਤੇ ਗੱਲ ਕਰਨ ਲੱਗੀ ਹਾਂ। ਮੁੱਦਾ ਹੈ ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ। ਨਸ਼ੇ ਜੋ ਨੌਜਵਾਨਾਂ ਦਾ ਭਵਿੱਖ ਖਰਾਬ ਕਰ ਰਹੇ ਹਨ ਅਤੇ ਸਮਾਜ ਵਿੱਚ ਤਬਾਹੀ ਦਾ ਕਾਰਨ ਬਣ ਰਹੇ ਹਨ। ਪੰਜਾਬ ਜੋ ਕਦੇ ਬਹਾਦਰੀ ਅਤੇ ਮਿਹਨਤ ਦਾ ਪ੍ਰਤੀਕ ਸੀ, ਅੱਜ ਨਸ਼ਿਆਂ ਦੇ ਰੁਝਾਨ ਕਾਰਨ ਮਰਦਾ ਹੋਇਆ ਦਿਖਾਈ ਦੇ ਰਿਹਾ ਹੈ।
ਨਸ਼ਿਆਂ ਨੇ ਸਾਡੇ ਬੱਚਿਆਂ ਨੂੰ ਬਚਪਨ ਤੋਂ, ਨੌਜਵਾਨਾਂ ਨੂੰ ਉਹਨਾਂ ਦੇ ਸੁਪਨਿਆਂ ਤੋਂ ਅਤੇ ਪਰਿਵਾਰ ਨੂੰ ਉਹਨਾਂ ਦੀ ਖੁਸ਼ੀਆਂ ਤੋਂ ਵਾਂਝਾ ਕਰ ਦਿੱਤਾ ਹੈ। ਅਸੀਂ ਰੋਜ਼ਾਨਾ ਹੀ ਦੇਖਦੇ ਹਾਂ ਕਿੰਨੇ ਪਰਿਵਾਰ ਨਸ਼ਿਆਂ ਦੇ ਕਾਰਨ ਬਰਬਾਦ ਹੋ ਰਹੇ ਹਨ। ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੀ ਹਾਂ, ਆਓ ਸਾਰੇ ਇਕੱਠੇ ਹੋ ਕੇ ਇਸ ਸਮੱਸਿਆ ਦਾ ਮੁਕਾਬਲਾ ਕਰੀਏ। ਸਾਡੇ ਨੌਜਵਾਨਾਂ ਨੂੰ ਸਹੀ ਰਸਤੇ 'ਤੇ ਲਿਆਈਏ, ਉਹਨਾਂ ਨੂੰ ਸਿਖਾਈਏ ਜ਼ਿੰਦਗੀ ਦੀ ਸਹੀ ਖੁਸ਼ੀ ਕਿੰਨੀ ਅਨਮੋਲ ਹੈ। ਸਾਡੇ ਸਮਾਜ ਨੂੰ ਨਸ਼ਿਆਂ ਤੋਂ ਮੁਕਤ ਕਰਕੇ ਇੱਕ ਤੰਦਰੁਸਤ ਅਤੇ ਸਿਹਤਮੰਦ ਪੰਜਾਬ ਬਣਾਈਏ। ਹਰ ਇੱਕ ਨੌਜਵਾਨ ਨੂੰ ਸਮਝਣਾ ਚਾਹੀਦਾ ਹੈ, ਨਸ਼ਿਆਂ ਦਾ ਅੰਤ ਸਿਰਫ ਤਬਾਹੀ ਹੈ। ਸਾਨੂੰ ਸਾਡੇ ਆਸ-ਪਾਸ ਨੂੰ ਸੁਰੱਖਿਅਤ ਰੱਖਣ ਲਈ ਕਦਮ ਚੁੱਕਣੇ ਪੈਣਗੇ। ਇਹ ਸਾਡੀ ਸਭ ਦੀ ਸਾਂਝੀ ਜ਼ਿੰਮੇਵਾਰੀ ਹੈ ਕਿ ਸਾਡੀ ਆਉਣ ਵਾਲੀ ਪੀੜ੍ਹੀ ਲਈ ਅਸੀਂ ਇੱਕ ਚੰਗਾ ਪ੍ਰੇਰਨਾ ਭਰਿਆ ਪੰਜਾਬ ਸਿਰਜੀਏ। ਤੁਹਾਡਾ ਸਹਿਯੋਗ ਹੀ ਸਾਡਾ ਬਲ ਹੈ। ਆਓ ਸਾਰੇ ਇਕੱਠੇ ਹੋ ਕੇ ਨਸ਼ਿਆਂ ਦੇ ਖਿਲਾਫ ਇਹ ਜੰਗ ਜਿੱਤ ਲਈਏ। ਸਾਨੂੰ ਵਿਸ਼ਵਾਸ ਹੈ ਪੰਜਾਬ ਇੱਕ ਵਾਰੀ ਫੇਰ ਉਹਨਾਂ ਸ਼ਾਨਦਾਰ ਦਿਨਾਂ ਵੱਲ ਵਾਪਸੀ ਕਰੇਗਾ, ਜਦੋਂ ਪੰਜਾਬ ਨੂੰ ਸੋਨੇ ਦੀ ਚਿੜੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ।
ਹੁਣ ਗੱਲ ਕਰਾਂਗੇ ਨਕਲੀ ਸੈੱਟ ਵਾਲੇ ਵਿਵਾਦ ਦੀ, ਤਾਂ ਸ਼੍ਰੋਮਣੀ ਕਮੇਟੀ ਨੇ ਗੁਰੂ ਘਰ ਦੇ ਨਕਲੀ ਸੈੱਟ ਤੇ ਸਖਤ ਇਤਰਾਜ਼ ਜਤਾਇਆ ਹੈ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸਿੱਖ ਸੰਸਥਾਵਾਂ ਦੇ ਨਕਲੀ ਸੈੱਟ ਬਣਾਉਣ ਤੇ ਪਾਬੰਦੀ ਹੈ।
ਮੋਹਾਲੀ ਦੇ ਵਿੱਚ ਗੁਰਦੁਆਰੇ ਦੇ ਲੱਗੇ ਸੈੱਟ ਦਾ ਸ਼੍ਰੋਮਣੀ ਕਮੇਟੀ ਨੇ ਸਖਤ ਇਤਰਾਜ਼ ਜਤਾਇਆ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਸ ਤੇ ਸਖਤੀ ਵਿਖਾਈ ਹੈ। ਐਸਜੀਪੀਸੀ ਪ੍ਰਧਾਨ ਨੇ ਕਿਹਾ ਕਿ ਫਿਲਮਾਂ ਦੇ ਵਿੱਚ ਸਿੱਖ ਸੰਸਥਾਵਾਂ ਦੇ ਨਕਲੀ ਸੈੱਟ ਬਣਾਉਣ ਤੇ ਪਾਬੰਦੀ ਹੈ। ਨਕਲੀ ਸੈੱਟ ਬਣਾਉਣਾ ਸਿੱਖ ਧਰਮ ਦੀ ਮਰਿਆਦਾ ਦੇ ਖਿਲਾਫ ਹੈ। ਉਹਨਾਂ ਨਾਲ ਇਹ ਵੀ ਕਿਹਾ ਕਿ ਮੋਹਾਲੀ ਦੇ ਵਿੱਚ ਸ਼ੂਟਿੰਗ ਕਰਨ ਵਾਲਿਆਂ ਨੂੰ ਸਖਤ ਤਾੜਨਾ ਕੀਤੀ ਜਾਵੇਗੀ। ਸ਼ੂਟਿੰਗ ਦੇ ਨਾਲ ਜੁੜੇ ਲੋਕਾਂ ਨੂੰ ਸਿੰਘ ਸਾਹਿਬਾਨ ਤਲਬ ਵੀ ਕਰਨਗੇ।
ਉਹਨਾਂ ਨੇ ਹਮਾਕਤ ਕੀਤੀ ਆ ਵੀ ਉਹ ਸਾਰਾ ਜਿਹੜਾ ਆ ਉਹ ਨਕਲੀਪਨ ਜਿਹਾ ਕਰਕੇ ਤੇ ਆਪਣਾ for the purpose of film ਜਿਹੜਾ ਉਹਨੇ ਕੀਤਾ। ਇਹੋ ਜਿਹਾ ਕਦੇ ਵੀ ਸਿੱਖ ਧਰਮ ਨੇ ਨਾ ਕਦੇ ਅਲਾਉ ਕੀਤਾ। ਸਿੰਘ ਸਾਹਿਬਾਂ ਨੇ ਵੀ ਉਹਦੀ ਬਹੁਤ ਜ਼ੋਰ ਨਾਲ, ਮੰਨ ਲਓ ਕਹਿ ਲਓ ਤੁਸੀਂ, ਰੋਸ ਨਹੀਂ ਪ੍ਰਗਟ ਕੀਤਾ ਵੀ ਇਹੋ ਜਿਹੀ ਨਹੀਂ ਹੋਣੀ ਚਾਹੀਦੀ, ਤੇ ਮੇਰੇ ਵੱਲੋਂ ਵੀ ਆਇਆ ਸੀ ਤੇ ਸਾਡੀਆਂ ਸਿੱਖ ਪਰੰਪਰਾਵਾਂ ਦੇ ਅਨੁਕੂਲ ਨਹੀਂ ਗਾ ਇਹ। ਇਸ ਕਰਕੇ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਇਹਨਾਂ ਨੇ ਕੀਤੀ ਆ, ਇਹਨਾਂ ਨੂੰ ਵੀ ਸਖਤ ਤਾੜਨਾ ਤਾਂ ਜਾਂ ਸਿੰਘ ਸਾਹਿਬ ਸੱਦਣਗੇ ਵੀ, ਪਰ ਮੈਂ ਆਪਣੇ ਤੌਰ ਤੇ ਵੀ ਕਹਿ ਸਕਦਾ ਵੀ ਇਹੋ ਜਿਹੀਆਂ ਪਰੰਪਰਾਵਾਂ ਪਾ ਕੇ ਸਿੱਖ ਧਰਮ ਦੀਆਂ ਜਿਹੜੀਆਂ ਵਿਲੱਖਣ ਲੀਹਾਂ ਆ, ਉਹਨਾਂ ਨੂੰ ਡੈਮੇਜ ਕਰਨ ਦਾ ਯਤਨ ਨਾ ਕੀਤਾ।
ਜ਼ਿਕਰਯੋਗ ਹੈ ਕਿ ਮੋਹਾਲੀ ਦੇ ਵਿੱਚ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਆਨੰਦ ਕਾਰਜ ਵਾਸਤੇ ਗੁਰਦੁਆਰੇ ਦਾ ਇੱਕ ਨਕਲੀ ਸੈੱਟ ਤਿਆਰ ਕੀਤਾ ਗਿਆ ਤੇ ਮਾਮਲਾ ਸ਼੍ਰੋਮਣੀ ਕਮੇਟੀ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ, ਜਿਸ ਦੇ ਬਾਅਦ ਸ਼੍ਰੋਮਣੀ ਕਮੇਟੀ ਨੇ ਸਖਤ ਇਤਰਾਜ਼ ਜਤਾਇਆ ਤੇ ਬਿਲਕੁਲ ਸਾਫ਼ ਕੀਤਾ ਕਿ ਫਿਲਮਾਂ ਤੇ ਨਾਟਕਾਂ ਦੇ ਵਿੱਚ ਸਿੱਖਾਂ ਦੇ ਨਾਲ ਜੁੜਿਆ ਕੁਝ ਵੀ ਨਕਲੀ ਨਹੀਂ ਦਿਖਾਇਆ ਜਾ ਸਕਦਾ। Bureau report, news eighteen Punjab.
ਉਧਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਅਜਨਾਲਾ ਮੰਡੀ ਦੀ ਹਾਲਤ ਦੇਖ ਕੇ ਗੁੱਸਾ ਆ ਗਿਆ। ਮੰਤਰੀ ਜੀ ਨੇ ਮੌਕੇ ਤੇ ਅਧਿਕਾਰੀਆਂ ਦੀ ਕਲਾਸ ਲਗਾ ਦਿੱਤੀ ਔਰ ਤੀਹ ਅਗਸਤ ਦੀ ਡੈਡਲਾਈਨ ਵੀ ਦੇ ਦਿੱਤੀ ਹੈ।
ਕੰਮ ਚਾਹੀਦਾ ਸਰ, ਗੱਲਾਂ ਨਹੀਂ ਚਾਹੀਦੀਆਂ। ਹਾਂ, ਨਹੀਂ ਹੁੰਦਾ ਦੱਸੋ, ਮੈਂ ਬਦਲ ਕੇ ਹੋਰ ਬੰਦੇ ਲਿਆਵਾਂ ਇੱਥੇ।
ਮੰਤਰੀ ਜੀ ਨੂੰ ਇਹ ਗੁੱਸਾ ਇੰਜ ਹੀ ਨਹੀਂ ਆਇਆ। ਮੰਤਰੀ ਜੀ ਦਾ ਦਾਅਵਾ ਹੈ ਕਿ ਮੰਡੀ ਤੇ ਕਰੋੜਾਂ ਰੁਪਏ ਖਰਚ ਕਰ ਦਿੱਤੇ ਗਏ, ਪਰ ਹਾਲਾਤ ਫਿਰ ਵੀ ਨਹੀਂ ਸੁਧਰੇ। ਕੁਲਦੀਪ ਧਾਲੀਵਾਲ ਅਜਨਾਲਾ ਦੀ ਸਬਜ਼ੀ ਮੰਡੀ ਦਾ ਦੌਰਾ ਕਰਨ ਪਹੁੰਚੇ ਸੀ ਅਤੇ ਜਦੋਂ ਮੰਡੀ ਦੀ ਹਾਲਤ ਦੇਖੀ ਤਾਂ ਮੰਤਰੀ ਜੀ ਨੂੰ ਗੁੱਸਾ ਆ ਗਿਆ ਅਤੇ ਮੌਕੇ ਤੇ ਮੌਜੂਦ ਅਫਸਰਾਂ ਦੀ ਕਲਾਸ ਲਾ ਦਿੱਤੀ।
ਹਾਂ, ਨਹੀਂ ਹੁੰਦਾ ਦੱਸੋ, ਮੈਂ ਬਦਲ ਕੇ ਹੋਰ ਬੰਦੇ ਲਿਆਵਾਂ ਇੱਥੇ। ਏਦਾਂ ਏਦਾਂ ਨਹੀਂ ਸਰ ਕੰਮ ਚੱਲਦਾ। ਸਾਰੀ ਮੰਡੀ ਦੀ ਤੁਸੀਂ ਡੰਡ ਲਾਤੀ ਆ ਕੰਪਲੀਟ, ਸਾਡੀ ਕੰਮ ਪੂਰਾ ਕੰਪਲੀਟ ਹੋਣਾ ਚਾਹੀਦਾ। ਕਿੰਨੀ ਕਿੰਨੀ ਜਲਾਈ ਹੈ?
ਸਰ, ਪਿੱਛੇ ਆ ਬਰਸਾਤਾਂ ਤੋਂ ਬਾਅਦ ਕੀਤੀ ਪੈ ਜਾਏਗੀ, ਦਸ ਪੰਦਰਾਂ ਦਿਨ ਤੋਂ ਬਰਸਾਤਾਂ ਦੀ ਬਸ ਵੇਟ ਕਰ।
ਮੈਂ ਮੈਨੂੰ ਤਰੀਕ ਦੱਸੋ ਜੀ। ਮੈਨੂੰ ਤੀਹ ਅਗਸਤ ਤੱਕ ਹੋਣੀ ਚਾਹੀਦੀ ਹੈ।
ਵੀ ਮਹੀਨਾ ਇੱਕ ਤਾਂ ਲਾ ਲਓ, ਮਹੀਨੇ ਤੱਕ ਹੋ ਜਾਏਗੀ।
ਜੇ ਤੀਹ ਅਗਸਤ ਤੱਕ ਨਾ ਹੋਈ ਤੇ ਮੈਂ ਤੁਹਾਡੇ ਸਭ ਦੇ ਖਿਲਾਫ ਕਾਰਵਾਈ ਕਰ ਦੇਣੀ।
ਕੁਲਦੀਪ ਧਾਲੀਵਾਲ ਨੇ ਅਧਿਕਾਰੀਆਂ ਨੂੰ ਤੀਹ ਅਗਸਤ ਤੱਕ ਦੀ ਡੈਡਲਾਈਨ ਦਿੱਤੀ ਹੈ ਕਿ ਜੇ ਉਦੋਂ ਤੱਕ ਕੰਮ ਮੁਕੰਮਲ ਨਾ ਹੋਇਆ ਤਾਂ ਫਿਰ ਕਾਰਵਾਈ ਦੇ ਲਈ ਤਿਆਰ ਰਹੋ।
ਇਹ ਐਕਚੁਅਲੀ ਮੀਂਹ ਤੇ ਮੀਂਹ ਵਾਲੇ ਦਿਨ ਮੈਨੂੰ ਵੀਡੀਓ ਕੁਝ ਆੜਤੀਆਂ ਨੇ ਭੇਜੀ ਸੀਗੀ ਤੇ ਮੈਂ ਜਲੰਧਰ ਇਲੈਕਸ਼ਨ ਸੀਗਾ, ਮੈਂ ਕਿਹਾ ਕੋਈ ਨਹੀਂ, ਮੈਂ ਜਿੱਦਣ ਆਇਆ ਮੈਂ ਇੱਥੇ ਆਉਂਗਾ ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆਈ, ਪਾਣੀ ਕਿਉਂ ਖਲੋ ਗਿਆ। ਆਪਾਂ ਇੰਨਾ ਮਤਲਬ ਜਿਹੜਾ ਪੈਸਾ ਲਾਇਆ, ਇਹਨੂੰ ਹੁਣ ਮਤਲਬ ਜਿਹੜਾ ਠੀਕ ਕਰਦੇ ਆ। ਔਰ ਅਫਸਰਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ। ਏ ਵਨ ਮੰਡੀ ਜਿਹੜੀ ਹੋਊਗੀ ਇਹ ਵਧੀਆ ਸਾਫ ਸੁਥਰੀ।
ਮੰਤਰੀ ਧਾਲੀਵਾਲ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਸ਼ਿਕਾਇਤ ਮਿਲੀ ਸੀ ਕਿ ਮੀਂਹ ਪੈਣ ਤੋਂ ਬਾਅਦ ਮੰਡੀ ਦੇ ਹਾਲਾਤ ਬੜੇ ਮਾੜੇ ਨੇ। ਧਾਲੀਵਾਲ ਨੇ ਮੰਡੀ ਦੇ ਮਾੜੇ ਹਾਲਾਤਾਂ ਵਾਲੀ ਵੀਡੀਓ ਦੇਖੀ ਅਤੇ ਫਿਰ ਖੁਦ ਮੰਡੀ ਦਾ ਜਾਇਜ਼ਾ ਲੈਣ ਪਹੁੰਚ ਗਏ।
ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮਹਿਕਮੇ ਦੀ ਕੋਈ ਵੀ, ਮੈਂ ਉਸੇ ਵੇਲੇ ਆਪ ਜਾਂਦਾ ਮੌਕੇ ਤੇ ਵੇਖਣ ਵੀ ਇਹ ਕਿਉਂ ਪ੍ਰੋਬਲਮ ਆਈ। ਤੇ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਸਾਰਾ। ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਂਟ ਆਉਂਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ। ਸੋ ਪਿਛਲੇ ਦਿਨ ਮੀਂਹ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ।
ਮੰਤਰੀ ਦੇ ਵੱਲੋਂ ਦਿੱਤੀ ਗਈ ਡੈਡਲਾਈਨ ਤੇ ਅਫਸਰ ਮੰਡੀ ਦੀ ਕਿੰਨੀ ਦਿੱਖ ਬਦਲਦੇ ਨੇ, ਇਹ ਤਾਂ ਤੀਹ ਅਗਸਤ ਨੂੰ ਪਤਾ ਲੱਗੇਗਾ, ਪਰ ਸਵਾਲ ਇਹੀ ਹੈ ਕਿ ਕਰੋੜਾਂ ਰੁਪਏ ਖਰਚ ਹੋਣ ਦੇ ਬਾਵਜੂਦ ਵੀ ਮੰਡੀ ਦੀ ਹਾਲਤ ਤਰਸਯੋਗ ਕਿਉਂ ਬਣੀ ਹੋਈ ਹੈ। Bureau report, news eighteen.
ਅੱਗੇ ਵਧਾਂਗੇ ਤਾਂ ਸ਼ੁਭਕਰਨ ਦੀ ਭੈਣ ਨੇ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਜੁਆਇਨ ਕਰ ਲਈ ਹੈ। ਤਾਂ ਮੁੱਖ ਮੰਤਰੀ ਮਾਨ ਨੇ ਕੁਝ ਦਿਨ ਪਹਿਲਾਂ ਹੀ ਜੁਆਇਨਿੰਗ ਲੈਟਰ ਉਹਨਾਂ ਨੂੰ ਦਿੱਤਾ ਸੀ।
ਨਿਯੁਕਤੀ ਪੱਤਰ ਮਿਲਣ ਦੇ ਬਾਅਦ ਸ਼ੁਭਕਰਨ ਦੀ ਭੈਣ ਗੁਰਪ੍ਰੀਤ ਕੌਰ ਦੇ ਵੱਲੋਂ ਡਿਊਟੀ ਜੁਆਇਨ ਕਰ ਲਈ ਗਈ ਹੈ। ਗੁਰਪ੍ਰੀਤ ਕੌਰ ਨੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਵਜੋਂ ਨੌਕਰੀ ਜੁਆਇਨ ਕੀਤੀ ਹੈ ਤੇ ਡਿਊਟੀ ਸੰਭਾਲਣ ਦੇ ਬਾਅਦ ਪਰਿਵਾਰ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ। ਪਰਿਵਾਰ ਨੇ ਕਿਹਾ ਕਿ ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ ਹੈ। ਉੱਥੇ ਸ਼ੁਭਕਰਨ ਦੇ ਮੌਤ ਮਾਮਲੇ ਦੇ ਵਿੱਚ ਵੀ ਇਨਸਾਫ ਦੀ ਮੰਗ ਕੀਤੀ ਹੈ।
ਅੱਜ ਅਸੀਂ ਪੰਜਾਬ ਸਰ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਕੀਤੇ ਵਾਅਦੇ ਪੂਰੇ ਕੀਤੇ, ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ, ਕਾਨੂੰਨੀ ਕਾਰਵਾਈ 'ਚ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜ਼ਿਕਰਯੋਗ ਹੈ ਕਿ ਮੰਗਲਵਾਰ ਨੂੰ ਪੰਜਾਬ ਸਰਕਾਰ ਨੇ ਸ਼ੁਭਕਰਨ ਦੇ ਪਰਿਵਾਰ ਦੀ ਵਿੱਤੀ ਮਦਦ ਕੀਤੀ ਸੀ। ਜਿੱਥੇ ਇੱਕ ਕਰੋੜ ਰੁਪਏ ਦਾ ਚੈੱਕ ਸੌਂਪਿਆ, ਉੱਥੇ ਸ਼ੁਭਕਰਨ ਦੀ ਭੈਣ ਨੂੰ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ ਵੀ ਦਿੱਤਾ ਗਿਆ ਸੀ। ਕਿਸਾਨ ਜਥੇਬੰਦੀਆਂ ਦੇ ਲੀਡਰ ਤੇ ਸ਼ੁਭਕਰਨ ਦੇ ਪਰਿਵਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ ਤੇ ਇਸ ਦੇ ਬਾਅਦ ਹੀ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਨਿਯੁਕਤੀ ਪੱਤਰ ਸੌਂਪਿਆ ਸੀ। ਦਰਅਸਲ ਫਰਵਰੀ ਮਹੀਨੇ ਦੇ ਵਿੱਚ ਜਦੋਂ ਕਿਸਾਨਾਂ ਨੇ ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕੀਤੀ।